ਪੰਜਾਬ ਬਚਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
ਘਟਨਾ ਇਹ ਹੁਣ ਵਾਪਰੀ ਹੈ ਪਿਛਲੇ ਦਿਨੀ ਹੁਸ਼ਿਆਰਪੁਰ ਵਿਖੇ, ਬਹੁਤ ਮਾੜੀ ਘਟਨਾ ਇਹ ਪ੍ਰਵਾਸੀਆਂ ਵੱਲੋਂ, ਪ੍ਰਵਾਸੀਆਂ ਦੇ ਉਹਨਾਂ ਦੇ ਭਾਈਚਾਰੇ ਵੱਲੋਂ ਕੀਤੀ ਗਈ ਹੈ। ਤੇ ਜਿਵੇਂ ਬਾਈ ਜੀ ਹੋਰਾਂ ਨੇ ਵੀ ਕਿਹਾ ਕਿ ਜਦੋਂ ਕੋਈ ਵੀ ਇੱਥੇ ਬੰਦਾ ਆਉਂਦਾ ਏ ਤਾਂ ਘੱਟੋ ਘੱਟ ਪੰਜਾਬ 'ਚ ਉਹਨਾਂ ਨੂੰ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਆ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ ਵੀ ਇੱਥੇ ਪੂਰਬੀ ਪ੍ਰਵਾਸੀ ਆਉਣ, ਉਹਨਾਂ ਨੂੰ ਕੰਮ ਦਾ ਅਧਿਕਾਰ ਹੋਵੇ, ਉਹਨਾਂ ਨੂੰ ਵੋਟ ਦਾ ਅਧਿਕਾਰ ਤੇ ਉਹਨਾਂ ਦੇ ਇੱਥੇ ਜ਼ਮੀਨਾਂ ਲੈਣ ਦਾ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ।
ਜਿਨ੍ਹਾਂ ਦੇ ਪਹਿਲਾਂ ਦੇ ਆਧਾਰ ਕਾਰਡ ਬਣ ਚੁੱਕੇ ਆ, ਉਹਨਾਂ ਵਾਸਤੇ ਕੀ ਹੋਣਾ?
ਦੇਖੋ, ਇਹ ਤਾਂ ਹੁਣ ਦੇਖੋ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਰੱਦ ਹੋਣ 'ਚ ਕੋਈ ਮੈਨੂੰ ਲੱਗਦਾ ਵੀ ਜੇ ਹੁਣ ਅਮਰੀਕਾ ਦੇ ਵਿੱਚ ਟਰੰਪ ਹੋਰੀ ਦੋ ਦੋ ਦੋਹਰੀ ਨਾਗਰਿਕਤਾ ਉਹ ਰੱਦ ਕਰ ਸਕਦੇ, ਤਾਂ ਪੰਜਾਬ ਦੇ ਵਿੱਚ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਸੋ ਜੋ ਘਟਨਾ ਵਾਪਰੀ ਹੈ, ਜਿੱਥੇ ਇਹ ਪ੍ਰਵਾਸੀ ਭਾਈਚਾਰਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜ਼ਿੰਮੇਵਾਰ ਆ, ਪਰ ਜਿਹੜੇ ਵਿੱਚ ਬੰਦੇ ਮਾੜੇ ਨੇ, ਗਲਤ ਅਨਸਰ ਨੇ, ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਰਕਾਰ ਨੂੰ ਪੰਜਾਬ 'ਚ ਜਿੰਨਾ ਪ੍ਰਵਾਸ ਹੋ ਰਿਹਾ, ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ ਭਰ ਕੇ ਆ ਰਹੇ, ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ, ਕੋਈ ਜਾਬਤਾ ਲੱਗਣਾ ਚਾਹੀਦਾ ਉਹਦੇ।
ਜੀ, ਪਿੰਡ ਮਹਿਰਮਪੁਰ ਤੋਂ ਅਸੀਂ ਆਏ ਹਾਂ। ਨੌਜਵਾਨ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਆ, ਇੱਕ ਰੋਸ ਪ੍ਰਦਰਸ਼ਨ ਵਿੱਚ ਇਕੱਠੇ ਹੋਏ ਆ। ਇੱਕ ਵਿਚਾਰੇ ਬੱਚੇ ਦੀ ਜਿਹਦੀ ਇੰਨੀ ਬੁਰੀ ਹਾਲਤ ਰੇਪ ਕਰਕੇ, ਜਿਹੜੀ ਚੀਜ਼ ਹੈ ਨਾ ਦੇਖੀ ਨਹੀਂ ਜਾਂਦੀ ਹੈਗੀ, ਹੈ ਨਾ, ਭਈਆਂ ਵੱਲੋਂ ਕੀਤੀ ਗਈ ਹੈ। ਇੱਥੇ ਸਾਡੇ ਏਰੀਏ ਵਿੱਚ ਸਭ ਤੋਂ ਵੱਧ ਜ਼ਿਆਦਾ ਨਾ ਗੰਦ ਜਿਹੜਾ ਉਹ ਭਈਆਂ ਨੇ ਪਾਇਆ ਹੋਇਆ। ਤੁਹਾਨੂੰ ਵੀ ਪਤਾ ਹੈ, ਕਿਉਂਕਿ ਸਾਡੇ ਜਿਹੜੇ ਮਜ਼ਦੂਰ ਵਰਗ ਹੈ, ਉਹਨਾਂ ਦਾ ਰੁਜ਼ਗਾਰ ਹੈ ਜਿਹੜਾ ਉਹ ਸਾਰਾ ਭਈਆਂ ਨੇ ਇੱਥੇ ਖੋਹਿਆ ਹੋਇਆ। ਪੰਜਾਬ ਦੀ ਹਵਾ ਪੋਲਿਊਸ਼ਨ ਪੰਜਾਬ ਦਾ ਹੁੰਦਾ, ਪਾਣੀ ਪ੍ਰਦੂਸ਼ਣ ਪੰਜਾਬ ਦਾ ਹੁੰਦਾ। ਇੱਥੇ ਆ ਕੇ ਪੈਸਾ ਕਮਾ ਕੇ ਭਈਏ ਜਿਹੜੇ ਆਪਣੇ ਯੂਪੀ ਬਿਹਾਰਾਂ ਵਿੱਚ ਘਰ ਬਣਾ ਰਹੇ ਆ ਤੇ ਇੱਥੇ ਸਾਡੇ ਇੱਥੇ ਵੀ ਆ ਕੇ ਇਹ ਘਰਾਂ ਉੱਤੇ ਕਬਜ਼ਾ ਵੀ ਕਰ ਰਹੇ ਆ, ਕਿਉਂਕਿ ਨਵੀਆਂ ਇਹ ਪ੍ਰਾਪਰਟੀਆਂ ਇੱਥੇ ਖਰੀਦੀ ਜਾ ਰਹੇ ਆ। ਸਾਡੇ ਪੰਜਾਬੀਆਂ ਨੂੰ ਵੀ ਇਹ ਚਾਹੀਦਾ ਕਿ ਪ੍ਰਾਪਰਟੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਜਾਵੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਪਾਲਿਸੀ ਬਣਾਈ ਜਾਵੇ, ਜਿਹੜੀ ਉੱਤਰਾਖੰਡ ਵਿੱਚ ਵੀ ਬਣਾਈ ਹੋਈ ਹੈ, ਹਿਮਾਚਲ ਪ੍ਰਦੇਸ਼ ਵਿੱਚ ਵੀ ਬਣਾਈ ਗਈ ਹੈ, ਹੋਰ ਵੀ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਰਾਜਾਂ ਵਿੱਚ ਜਿਹੜੀ ਇਹ ਬਣਾਈ ਹੋਈ ਹੈ ਕਿ ਪ੍ਰਵਾਸੀ ਕਿਸੇ ਨੂੰ ਵੀ ਇਹ ਜ਼ਮੀਨ ਹੈ ਜਿਹੜੀ ਸਾਡੇ ਪੰਜਾਬ ਦੀ ਦਿੱਤੀ ਨਹੀਂ ਜਾਣੀ ਚਾਹੀਦੀ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ, ਇੱਥੇ ਸਾਡਾ ਡੈਮੋਗ੍ਰਾਫੀ ਜਿਹੜੀ ਸਾਡੀ ਇਹ ਚੇਂਜ ਕੀਤੀ ਜਾ ਰਹੀ ਹੈ। ਸਾਡਾ ਜਿਹੜਾ ਸੱਭਿਆਚਾਰ ਹੈ, ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਖੁਸ਼ਹਾਲ ਸੱਭਿਆਚਾਰ ਪੰਜਾਬੀਆਂ ਦਾ ਸੀ। ਅੱਜ ਅਸੀਂ ਡਰ ਰਹੇ ਹਾਂ ਕਿ ਸਾਡੇ ਵਿੱਚ ਪ੍ਰਵਾਸ ਹੋ ਰਿਹਾ, ਜਿਹੜਾ ਪ੍ਰਵਾਸੀ ਆ ਕੇ ਇੱਥੇ ਦੇ ਵਾਸੀ ਬਣ ਰਹੇ ਆ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਪੰਜਾਬੀਆਂ ਦੇ ਮਨਾਂ ਵਿੱਚ ਵੀ ਡਰ ਹੈ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਰੋਜ਼ ਕਿਤੇ ਨਾ ਕਿਤੇ ਹੁੰਦੀਆਂ।
ਮੈਂ ਜੀ ਜਗਮੋਹਨ ਸਿੰਘ ਮੰਦੋਂ। ਜਿਹੜਾ ਪ੍ਰੋਟੈਸਟ ਹੈ ਜੀ, ਇਹ ਕਿਸੇ ਪਾਰਟੀ ਵੱਲੋਂ ਨਹੀਂ ਹੈ, ਨੌਜਵਾਨਾਂ ਦਾ ਇਹ ਵਿੱਚ ਰੋਸ ਹੈ। ਜਿਹੜੀ ਘਟਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿ 5 ਸਾਲਾਂ ਦਾ ਇੱਕ ਮਾਸੂਮ ਬੱਚਾ, ਉਹਨੂੰ ਕਿਵੇਂ ਉਹਦੇ ਤੇ ਤਸ਼ੱਦਦ ਕਰਕੇ ਇੱਕ ਪ੍ਰਵਾਸੀ ਵੱਲੋਂ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਹੈ ਇਲਾਕੇ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਤੁਸੀਂ ਜਿਹੜਾ ਹੈ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਹੋ, ਆਖਰ ਕਾਰਨ ਕੀ ਹੈ?
ਇਹ ਕਾਰਨ ਹੈ ਜੀ, ਪੰਜਾਬੀਆਂ ਨੂੰ ਉਹਨਾਂ ਦੇ ਸਾਹਮਣੇ ਖਲੋ ਕੇ ਨਹੀਂ ਮਾਰਿਆ ਜਾ ਸਕਦਾ। ਅਗਰ ਜਿਹੜੀਆਂ ਸਾਨੂੰ ਮਾਰਿਆ ਜਾਂਦਾ ਹੈ, ਸਰਕਾਰਾਂ ਦੀਆਂ ਪਾਲਿਸੀਆਂ ਸਾਨੂੰ ਮਾਰਦੀਆਂ ਨੇ। ਇਹ ਜਿਹੜੀ ਪਾਲਿਸੀ ਹੈ, ਪ੍ਰਵਾਸ ਇੱਥੇ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਕਾਰ ਦੀ ਪਾਲਿਸੀ ਦੇ ਅਧੀਨ ਹੋ ਰਿਹਾ ਹੈ। ਸੋ ਇਹ ਪਾਲਿਸੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ ਹੈ। ਤੁਸੀਂ ਦੇਖਦੇ ਹੋ, ਕਦੇ ਕਿਸੇ ਸੁਣਿਆ ਹੋਵੇਗਾ, ਕਦੇ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ, ਕਦੇ ਸੁਣਿਆ ਹੋਵੇ? ਕਿਉਂਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ। ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ 5 ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਸੋ ਅਸੀਂ ਇਹ ਮੁੱਦਾ ਚੱਕਦੇ ਹਾਂ ਕਿ ਜਿਹੜੇ ਇਹ ਇੱਥੋਂ ਇੰਨੀ ਬੇਕਿਰਕ ਇਹ ਕਮਿਊਨਿਟੀ ਇੱਥੇ ਇਕੱਠੀ ਕੀਤੀ ਜਾ ਰਹੀ ਹੈ ਸਾਡੇ ਖਿਲਾਫ, ਸਾਡੇ ਸਿਰਾਂ ਨੂੰ ਆਉਂਦੀ ਹੈ, ਸਾਡੀਆਂ ਰੋਜ਼ ਪੱਗਾਂ ਉਤਰਦੀਆਂ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋ ਰਹੀ ਹੈ, ਤੁਸੀਂ ਰੋਜ਼ ਵੀਡੀਓ ਦੇਖਦੇ ਆ। ਤੋ ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ ਆਈਡੀ ਪ੍ਰੂਫ ਇੱਥੇ ਬਣਾਇਆ ਜਾਵੇ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।